ਸਾਵਧਾਨ! Paani, ਚਾਹ, ਟੂਥਪੇਸਟ ਤੇ ਵਿਟਾਮਿਨ ਡੀ, ਇਹ ਸਭ ਤੁਹਾਡੀ ਮੌਤ ਦਾ ਵੀ ਕਾਰਨ ਬਣ ਸਕਦੇ ਹਨ। ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਜਿਸ ਦੇ ਸੰਪਰਕ ਵਿੱਚ ਤੁਸੀਂ ਰੋਜ਼ ਆਉਂਦੇ ਹੋ, ਉਹ ਵੀ ਤੁਹਾਡੀ ਮੌਤ ਦਾ ਕਾਰਨ ਬਣ ਸਕਦੀ ਹੈ। ਤੇ ਉਹ ਕਿਹੜੀ ਚੀਜ਼ ਹੈ, ਉਸ ਦੇ ਬਾਰੇ ਵਿੱਚ ਜਾਣਨ ਲਈ ਇਹ ਵੀਡੀਓ ਦੇਖਦੇ ਹਾਂ। ਜਲ ਜੋ ਜੀਵਨ ਦਾਤਾ ਵੀ ਹੈ। ਹਾਂਜੀ, ਪਾਣੀ ਪੀਣ ਨਾਲ ਵੀ ਤੁਹਾਡੀ ਮੌਤ ਹੋ ਸਕਦੀ ਹੈ। ਜਿੰਨੇ ਵੀ ਲੋਕ ਡਾਕਟਰ ਕੋਲ ਜਾਂਦੇ ਹਨ, ਲਗਭਗ ਹਰ ਇਨਸਾਨ ਨੂੰ ਵੱਧ ਤੋਂ ਵੱਧ ਪਾਣੀ ਪੀਣ ਲਈ ਕਿਹਾ ਜਾਂਦਾ ਹੈ ਤੇ ਇਹ ਬਿਲਕੁਲ ਠੀਕ ਗੱਲ ਵੀ ਹੈ। ਪਰ ਜੇਕਰ ਇੱਕ ਇਨਸਾਨ 1.3 ਤੋਂ 1.5 ਗੈਲਨ, ਯਾਨੀ ਕਿ ਲਗਭਗ 5 ਤੋਂ 6 ਲੀਟਰ ਪਾਣੀ ਕੁਝ ਹੀ ਘੰਟਿਆਂ ਵਿੱਚ ਪੀ ਲੈਂਦਾ ਹੈ, ਤਾਂ ਖੂਨ ਵਿੱਚ ਸੋਡੀਅਮ ਲੈਵਲ ਬਹੁਤ ਜ਼ਿਆਦਾ ਘੱਟ ਜਾਂਦਾ ਹੈ, ਜਿਸ ਨਾਲ ਤੁਹਾਡੇ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਮਸਲਾਂ ਨੂੰ ਸੋਜ ਹੋਣ ਕਰਕੇ ਤੁਹਾਡੀ ਮੌਤ ਹੋ ਸਕਦੀ ਹੈ। ਅੱਜ ਕੱਲ੍ਹ ਤਕਰੀਬਨ ਹਰ ਇਨਸਾਨ ਆਪਣੇ ਬਿਸਤਰੇ ਵਿੱਚੋਂ ਉਨੀ ਦੇਰ ਤੱਕ ਨਹੀਂ ਉੱਠਦਾ ਜਿੰਨੀ ਦੇਰ ਤੱਕ ਉਸ ਨੂੰ ਗਰਮਾ ਗਰਮ ਚਾਹ ਨਹੀਂ ਮਿਲ ਜਾਂਦੀ। ਸਵੇਰ ਬਿਸਤਰੇ ਵਿੱਚੋਂ ਉੱਠਣ ਤੋਂ ਲੈ ਕੇ ਰਾਤ ਬਿਸਤਰੇ ਵਿੱਚ ਸੌਣ ਤੱਕ ਤੁਸੀਂ ਪਤਾ ਨਹੀਂ ਕਿੰਨੇ ਵਾਰ ਚਾਹ ਪੀ ਲੈਂਦੇ ਹੋ। ਜਿਸ ਚਾਹ ਨੂੰ ਤੁਸੀਂ ਸਰੀਰ ਵਿੱਚੋਂ ਆਲਸ ਦੂਰ ਕਰਨ ਅਤੇ ਤਾਜ਼ਗੀ ਲਿਆਉਣ ਲਈ ਪੀਂਦੇ ਹੋ, ਉਹ ਚਾਹ ਵੀ ਤੁਹਾਡੀ ਮੌਤ ਦਾ ਕਾਰਨ ਬਣ ਸਕਦੀ ਹੈ। ਜੀ ਹਾਂ, ਜੇਕਰ ਇੱਕ ਔਸਤਨ ਇਨਸਾਨ ਇੱਕ ਦਿਨ ਵਿੱਚ 200 ਕੱਪ ਚਾਹ ਪੀ ਲਵੇ ਤਾਂ ਉਸ ਨੂੰ ਯਮਰਾਜ ਦੇ ਝੋਟੇ 'ਤੇ ਸਵਾਰੀ ਕਰਨ ਦਾ ਮੌਕਾ ਵੀ ਮਿਲ ਸਕਦਾ ਹੈ। ਤੇ ਇਹ ਸਭ ਜਾਣਨ ਤੋਂ ਬਾਅਦ ਵੀ ਜੇਕਰ ਤੁਸੀਂ ਗਰਮਾ ਗਰਮ ਚਾਹ ਨੂੰ ਚੁਸਕੀਆਂ ਦੇ ਨਾਲ ਲੰਬੇ ਸਮੇਂ ਤੱਕ ਪੀਣਾ ਚਾਹੁੰਦੇ ਹੋ, ਤਾਂ ਇਸ ਨੂੰ ਸੀਮਿਤ ਮਾਤਰਾ ਵਿੱਚ ਹੀ ਪੀਵੋ। ਤੁਸੀਂ ਸੁਬਾਹ ਉੱਠਦੇ ਹੋ ਤੇ ਬੜੀ ਭੱਜ ਦੌੜ ਨਾਲ ਕੰਮ ਕਰਦੇ ਹੋ ਤਾਂ ਕਿ ਕੰਮ ਖਤਮ ਕਰਕੇ ਤੁਸੀਂ ਆਪਣੇ ਆਪ ਲਈ ਕੁਝ ਸਮਾਂ ਕੱਢ ਸਕੋ। ਪਰ ਇਸ ਭੱਜ ਦੌੜ ਤੇ ਸਟ੍ਰੈਸ ਭਰੀ ਜ਼ਿੰਦਗੀ ਵਿੱਚ ਕੰਮ ਕਰਦੇ ਕਰਦੇ ਦਿਨ ਕਦੋਂ ਖਤਮ ਹੋ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ, ਜਿਸ ਦੇ ਸਿੱਟੇ ਵਜੋਂ ਤੁਹਾਨੂੰ ਆਪਣੀ ਸਿਹਤ ਦਾ ਖਿਆਲ ਰੱਖਣ ਲਈ ਸਮਾਂ ਵੀ ਨਹੀਂ ਮਿਲਦਾ। ਤੇ ਸਮਾਂ ਨਾ ਮਿਲਣ ਕਾਰਨ ਜ਼ਿਆਦਾਤਰ ਸ਼ਹਿਰ ਵਿੱਚ ਰਹਿਣ ਵਾਲੇ ਜਾਂ ਸ਼ਹਿਰ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਵਿਟਾਮਿਨ ਡੀ ਦੀ ਕਮੀ ਹੁੰਦੀ ਹੈ। ਤੇ ਇਸ ਕਮੀ ਨੂੰ ਦੂਰ ਕਰਨ ਲਈ ਅਕਸਰ ਲੋਕ ਬਿਨਾਂ ਡਾਕਟਰ ਦੀ ਸਲਾਹ ਲਏ ਮੈਡੀਕਲ ਸਟੋਰ ਤੋਂ ਵਿਟਾਮਿਨ ਡੀ ਲੈ ਆਉਂਦੇ ਹਨ। ਅਗਰ ਅਣਜਾਣੇ ਵਿੱਚ ਤੁਸੀਂ ਵਿਟਾਮਿਨ ਡੀ ਦੇ 10,000 IU units ਇੱਕ ਦਿਨ ਵਿੱਚ ਲੈਂਦੇ ਹੋ, ਤਾਂ ਤੁਹਾਡੀ ਮੌਤ ਵੀ ਹੋ ਸਕਦੀ ਹੈ। ਔਸਤਨ ਇੱਕ ਤੰਦਰੁਸਤ ਇਨਸਾਨ ਨੂੰ ਇੱਕ ਦਿਨ ਵਿੱਚ 600 ਤੋਂ 800 ਯੂਨਿਟਸ ਵਿਟਾਮਿਨ ਡੀ ਦੇ ਹੀ ਚਾਹੀਦੇ ਹੁੰਦੇ ਹਨ। ਇਸ ਕਰਕੇ ਡਾਕਟਰ ਜ਼ਿਆਦਾ ਮਾਤਰਾ ਦੀ ਡੋਜ਼ ਨੂੰ ਹਫ਼ਤੇ-ਹਫ਼ਤੇ ਬਾਅਦ ਰਿਕਮੈਂਡ ਕਰਦੇ ਹਨ। ਕੁਝ ਚੀਜ਼ਾਂ ਜੋ ਆਪਾਂ ਹਰ ਰੋਜ਼ ਇਸਤੇਮਾਲ ਕਰਦੇ ਹਾਂ, ਪਰ ਉਹਨਾਂ ਦੇ ਖਤਰੇ ਤੋਂ ਆਪਾਂ ਜਾਣੂ ਨਹੀਂ ਹੁੰਦੇ, ਜਿਨ੍ਹਾਂ ਵਿੱਚੋਂ ਇੱਕ ਹੈ ਟੂਥਪੇਸਟ। ਜ਼ਿਆਦਾਤਰ ਟੂਥਪੇਸਟ ਵਿੱਚ ਫਲੋਰਾਈਡ ਨਾਮ ਦਾ ਇੱਕ ਕੈਮੀਕਲ ਜਾਂ ਕੰਪਾਊਂਡ ਹੁੰਦਾ ਹੈ, ਜਿਸ ਨੂੰ ਇੱਕ ਛੋਟਾ ਬੱਚਾ ਅਗਰ 200 mg ਦੀ ਮਾਤਰਾ ਵਿੱਚ ਨਿਗਲ ਲੈਂਦਾ ਹੈ ਤਾਂ ਉਸ ਦੀ ਮੌਤ ਹੋ ਸਕਦੀ ਹੈ। ਇਸ ਲਈ ਸਧਾਰਨ ਜਿਹੀ ਲੱਗਣ ਵਾਲੀ ਟੂਥਪੇਸਟ ਨੂੰ ਹਮੇਸ਼ਾ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਣਾ ਚਾਹੀਦਾ ਹੈ। ਤੇ ਆਖਰ ਵਿੱਚ ਗੱਲ ਕਰਦੇ ਹਾਂ ਉਸ ਜੀਵ ਦੀ ਜੋ ਇੰਨਾ ਛੋਟਾ ਹੁੰਦਾ ਹੈ ਕਿ ਇੱਕ ਬੱਚਾ ਵੀ ਉਸ ਨੂੰ ਚੁਟਕੀ ਨਾਲ ਮਸਲ ਦੇਵੇ। ਹਾਂ ਸੱਚ, ਚੁਟਕੀ ਤੋਂ ਯਾਦ ਆਇਆ, ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਚੁਟਕੀ ਮਾਰਨ ਜਿੰਨਾ ਸਮਾਂ ਹੀ ਲੱਗੇਗਾ। ਚਲੋ ਫਿਰ ਜਲਦੀ ਨਾਲ ਲਾਈਕ ਤੇ ਸਬਸਕ੍ਰਾਈਬ ਕਰ ਲਵੋ। ਤੇ ਆਪਾਂ ਗੱਲ ਕਰ ਰਹੇ ਸੀ ਉਸ ਛੋਟੇ ਜਿਹੇ ਦਾਨਵ ਦੀ ਜਿਸ ਦੇ ਕੱਟਣ ਨਾਲ ਤੁਹਾਡੀ ਤੁਰੰਤ ਮੌਤ ਹੋ ਸਕਦੀ ਹੈ। ਤੇ ਇਸ ਤੋਂ ਵੀ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਰੋਜ਼ ਵਾਂਗ ਹੀ ਤੁਹਾਨੂੰ ਕੱਟਦਾ ਹੈ। ਤੇ ਉਸ ਜੀਵ ਦਾ ਨਾਮ ਹੈ ਮੱਛਰ। ਹਾਂਜੀ, ਮੱਛਰ। ਜੇਕਰ ਤੁਹਾਨੂੰ ਇੱਕ ਹੀ ਸਮੇਂ ਤੇ 12 ਲੱਖ ਮੱਛਰ ਕੱਟ ਲੈਣ ਤਾਂ ਉਹ ਤੁਹਾਡੇ ਸਰੀਰ ਵਿੱਚੋਂ ਸਾਰਾ ਖੂਨ ਪੀ ਸਕਦੇ ਹਨ, ਜਿਸ ਨਾਲ ਤੁਹਾਡੀ ਤੁਰੰਤ ਮੌਤ ਹੋ ਜਾਵੇਗੀ। ਤੇ ਇੱਥੇ ਹੀ ਕਰਦੇ ਹਾਂ ਇਸ ਵੀਡੀਓ ਦੀ ਸਮਾਪਤੀ। ਧੰਨਵਾਦ।